ਖਾੜਕੂ ਸੰਘਰਸ਼ ਦੀ ਸਾਖੀ, ਅਣਜਾਣੇ ਅਣਗੌਲੇ ਸਿੱਦਕੀ ਅਤੇ ਯੋਧੇ। ਇਹ ਕਿਤਾਬ ਜਿਹੜੀ ਹੈ ਹਰ ਇੱਕ ਸਿੱਖ ਨੂੰ ਪੜ੍ਹਨੀ ਚਾਹੀਦੀ ਹੈ। ਜਿਹੜੇ ਸਿੱਖ ਮਤਲਬ ਹਿਸਟਰੀ ਦੇ ਨਾਲ ਜੁੜਨਾ ਚਾਹੁੰਦੇ ਨੇ, ਇਹ ਕਿਤਾਬ ਪੜ੍ਹਨੀ ਚਾਹੀਦੀ ਹੈ। ਇਸ ਕਿਤਾਬ ਦੇ ਵਿੱਚ ਮੈਂ ਦੱਸ ਦਿੰਦਾ, ਇਸ ਕਿਤਾਬ ਦੇ ਵਿੱਚ ਜਦੋਂ ਬਲੂ ਸਟਾਰ ਹੋਇਆ, ਬਲੂ ਸਟਾਰ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਆਮ ਆਮ ਜਿੱਦਾਂ ਸੰਤ ਭਿੰਡਰਾਂ ਵਾਲੇ, ਉਹ ਤਾਂ ਇੱਕ ਮਹਾਨ ਸੀ, ਹਨਾ। ਹੋਰ ਵੀ ਭਾਈ ਸੁਖਬੇਗ ਸਿੰਘ ਨੂੰ ਆਪਾਂ ਜਾਣਦੇ ਹਾਂ, ਜਸਵੰਤ ਸਿੰਘ ਖਾਲੜਾ ਜੀ ਇਸ ਮੂਵਮੈਂਟ ਦੇ ਵਿੱਚ ਉਹਨਾਂ ਨੇ ਅਹਿਮ ਰੋਲ ਨਿਭਾਇਆ, ਲਵਾਰਸਾਂ ਦੀਆਂ ਲਾਸ਼ਾਂ ਦੇ ਮਸੀਹੇ ਬਣੇ, ਉਹਨਾਂ ਦੇ ਬਾਰੇ ਜਾਣਦੇ ਹਾਂ। ਪਰ ਇਸ ਕਿਤਾਬ ਦੇ ਵਿੱਚ ਇਹੋ ਇਹੋ ਜਿਹੇ ਯੋਧੇ ਨੇ ਜਿਨ੍ਹਾਂ ਦਾ ਨਾਮ ਨਹੀਂ ਅੱਗੇ ਆ ਸਕਿਆ, ਜਿਨ੍ਹਾਂ ਨੂੰ ਅਸੀਂ ਨਹੀਂ ਖੁਦ ਜਾਣਦੇ ਕਿ ਉਹ ਮਤਲਬ ਉਹਨਾਂ ਦਾ ਨਾਮ ਨਹੀਂ ਆਇਆ ਅੱਗੇ।